ਦੋ ਆਦਮੀ ਸਫ਼ਰ ਤੇ ਨਿਕਲੇ, ਦੋਹਾਂ ਦੀ ਮੁਲਾਕਾਤ ਹੋਈ। ਸਬੱਬ ਨਾਲ ਦੋਹਾਂ ਦੀ ਮੰਜ਼ਿਲ ਇੱਕੋ ਹੀ ਸੀ ਤੇ ਦੋਵੇਂ ਇਕੱਠੇ ਸਫ਼ਰ ਤੇ ਨਿਕਲ ਪਏ। 7 ਦਿਨਾਂ ਬਾਅਦ ਜਦੋਂ ਦੋਹਾਂ ਦੇ ਵੱਖ ਹੋਣ ਦਾ ਸਮਾਂ ਆਇਆ ਤਾਂ ਇੱਕ ਨੇ ਕਿਹਾ, ਭਾਈ ਸਾਹਿਬ, ਅਸੀਂ ਇੱਕ ਹਫ਼ਤੇ ਤੱਕ ਇਕੱਠੇ ਰਹੇ, ਕੀ ਤੁਸੀਂ ਮੈਨੂੰ ਪਹਿਚਾਣਿਆ? ਦੂਜੇ ਨੇ ਕਿਹਾ, ਨਹੀਂ, ਮੈਂ ਤਾਂ ਨਹੀਂ ਪਹਿਚਾਣਿਆ। ਪਹਿਲੇ ਯਾਤਰੀ ਨੇ ਕਿਹਾ, ਸ਼੍ਰੀਮਾਨ, ਮੈਂ ਇੱਕ ਨਾਮੀ ਠੱਗ ਹਾਂ, ਪਰ ਤੁਸੀਂ ਤਾਂ ਮਹਾ ਠੱਗ ਹੋ, ਤੁਸੀਂ ਤਾਂ ਮੇਰੇ ਵੀ ਗੁਰੂ ਨਿਕਲੇ। ਦੂਜੇ ਯਾਤਰੀ ਨੇ ਕਿਹਾ, ਕਿਵੇਂ? ਪਹਿਲਾ ਯਾਤਰੀ ਨੇ ਕਿਹਾ, ਕੁਝ ਮਿਲਣ ਦੀ ਆਸ ਵਿੱਚ ਮੈਂ 7 ਦਿਨ ਲਗਾਤਾਰ ਤੁਹਾਡੀ ਤਲਾਸ਼ੀ ਲਈ, ਪਰ ਮੈਨੂੰ ਕੁਝ ਵੀ ਨਹੀਂ ਮਿਲਿਆ। ਇੰਨਾ ਸਮਾਂ ਇਕੱਠੇ ਰਹਿਣ ਤੋਂ ਬਾਅਦ ਮੈਨੂੰ ਇਹ ਪਤਾ ਵੀ ਤੁਸੀਂ ਬਹੁਤ ਅਮੀਰ ਵਿਅਕਤੀ ਹੋ, ਇੰਨੇ ਵੱਡੇ ਸਫ਼ਰ ਤੇ ਨਿਕਲੇ ਹੋ, ਤਾਂ ਐਵੇਂ ਕਿਵੇਂ ਹੋ ਸਕਦਾ ਕਿ ਤੁਹਾਡੇ ਕੋਲ ਕੁਝ ਵੀ ਨਾ ਹੋਵੇ? ਤੁਸੀਂ ਬਿਲਕੁਲ ਖਾਲੀ ਹੱਥ ਹੋ, ਇਹ ਕਿਵੇਂ ਹੋ ਸਕਦਾ? ਦੂਜਾ ਯਾਤਰੀ ਬੋਲਿਆ, ਮੇਰੇ ਕੋਲ ਇੱਕ ਬਹੁਤ ਹੀ ਕੀਮਤੀ ਹੀਰਾ ਤੇ ਕੁਝ ਚਾਂਦੀ ਦੇ ਸਿੱਕੇ ਹਨ। ਫਿਰ ਪਹਿਲਾ ਯਾਤਰੀ ਬੋਲਿਆ, ਤਾਂ ਫਿਰ ਐਨੀ ਕੋਸ਼ਿਸ਼ ਦੇ ਬਾਵਜੂਦ ਉਹ ਮੈਨੂੰ ਕਿਉਂ ਨਹੀਂ ਮਿਲੇ? ਦੂਸਰੇ ਯਾਤਰੀ ਨੇ ਕਿਹਾ, ਮੈਂ ਜਦੋਂ ਵੀ ਬਾਹਰ ਜਾਂਦਾ ਸੀ, ਉਹ ਹੀਰਾ ਤੇ ਸਿੱਕੇ ਤੁਹਾਡੀ ਪੋਟਲੀ ਵਿੱਚ ਰੱਖ ਦਿੰਦਾ ਸੀ ਤੇ ਤੁਸੀਂ 7 ਦਿਨਾਂ ਤੱਕ ਮੇਰਾ ਝੋਲਾ ਹੀ ਟੋਲਦੇ ਰਹੇ। ਆਪਣੀ ਪੋਟਲੀ ਨੂੰ ਸੰਭਾਲਣ ਦੀ ਲੋੜ ਹੀ ਮਹਿਸੂਸ ਨਹੀਂ ਕੀਤੀ, ਉਸ ਦੀ ਫਿਕਰ ਹੀ ਨਹੀਂ ਕੀਤੀ, ਜਿੱਥੇ ਪਈ ਸੀ ਪਈ ਰਹੀ, ਤਾਂ ਫਿਰ ਤੁਹਾਨੂੰ ਉਹ ਕੁਝ ਕਿੱਥੋਂ ਮਿਲਦਾ? ਅਜਿਹਾ ਹੀ ਏ, ਪਰਮਾਤਮਾ ਨਿਤ ਨਵੀਆਂ ਖੁਸ਼ੀਆਂ ਸਾਡੀ ਝੋਲੀ 'ਚੋਂ ਪਾਉਂਦਾ, ਪਰ ਸਾਡੇ ਕੋਲ ਆਪਣੀ ਝੋਲੀ ਨੂੰ ਦੇਖਣ ਦਾ ਸਮਾਂ ਹੀ ਨਹੀਂ। ਇਹ ਸਭ ਦੀ ਮੂਲਭੂਤ ਸਮੱਸਿਆ ਇਹੋ ਹੀ ਹੈਗੀ ਆ। ਜਿਸ ਦਿਨ ਤੋਂ ਇਨਸਾਨ ਦੂਜਿਆਂ ਦੀ ਤਾਕ ਝਾਕ ਬੰਦ ਕਰ ਦੇਵੇਗਾ, ਉਸੇ ਦਿਨ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਆਪਣੀ ਪੋਟਲੀ ਨੂੰ ਟਟੋਲੋ। ਜੀਵਨ ਦਾ ਸਭ ਤੋਂ ਗੂੜ੍ਹ ਮੰਤਰ ਆ ਆਪਣੇ ਆਪ ਨੂੰ ਖੋਜਣਾ, ਆਪਣੇ ਆਪ ਨੂੰ ਟਟੋਲਣਾ ਤੇ ਜੀਵਨ ਦੇ ਰਸਤੇ ਅੱਗੇ ਵਧੋ। ਸਫਲਤਾਵਾਂ ਤੁਹਾਡੀ ਉਡੀਕ ਵਿੱਚ ਹਨ, ਪਰ ਅਸੀਂ ਕਦੀ ਆਪਣੇ ਆਪ ਨੂੰ ਸਮਝਦੇ ਹੀ ਨਹੀਂ, ਆਪਣੀਆਂ ਖੂਬੀਆਂ ਨੂੰ ਪਹਿਚਾਣਦੇ ਹੀ ਨਹੀਂ। ਅਸੀਂ ਲੋਕਾਂ ਦੇ ਵਿੱਚ ਔਗਣ ਲੱਭਣ 'ਚ ਹੀ ਲੱਗੇ ਰਹਿੰਦੇ ਹਾਂ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੇ 'ਚ ਕਿਹੜੇ ਗੁਣ ਹੈਗੇ ਆ ਤੇ ਜੇ ਕੋਈ ਔਗਣ ਆ ਤੇ ਉਹ ਕਿਹੜੇ ਆ, ਉਹਨਾਂ ਨੂੰ ਅਸੀਂ ਕਿੱਦਾਂ ਦੂਰ ਕਰ ਸਕਦੇ, ਕਿਉਂਕਿ ਅਸੀਂ ਰੁੱਝੇ ਰਹਿੰਦੇ ਹਾਂ ਲੋਕਾਂ ਦੇ ਨੁਕਸ ਲੱਭਣ 'ਚ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।